ਜਿਹੜੀਆਂ ਹੁਣ ਇਹ ਮੱਸਿਆ ਫਿਲਮ ਆ ਲਓ ਜੀ, ਮੱਸਿਆ ਫਿਲਮ ਦਾ ਪੋਸਟਰ ਆ ਜਿਹੜਾ ਅੱਜ ਰਿਲੀਜ਼ ਹੋ ਰਿਹਾ ਗਾ। ਇਹ ਮੱਸਿਆ ਫਿਲਮ ਜਲਦੀ ਹੀ ਜਿਹੜੀ ਆ ਸਿਨੇਮਿਆਂ ਦੇ ਵਿੱਚ ਆਊਗੀ ਤੇ ਪੋਸਟਰ ਜਿਹੜਾ ਉਹਦਾ ਅੱਜ ਰਿਲੀਜ਼ ਹੋ ਗਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਮਨਪ੍ਰੀਤ। ਅਸੀਂ ਜ਼ਿਲ੍ਹਾ ਸੰਗਰੂਰ ਦੇ ਸ਼ੇਰਪੁਰ ਕਸਬਾ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਮੱਸਿਆ ਫਿਲਮ ਦਾ ਅੱਜ ਜਿਹੜਾ ਪੋਸਟਰ ਰਿਲੀਜ਼ ਹੋ ਰਿਹਾ ਤੇ ਉਹਦੀ ਕੁੰਡ ਚਕਾਈ ਜਿਹੜੀ ਪੋਸਟਰ ਦੀ ਕੀਤੀ ਜਾ ਰਹੀ ਹੈ। ਕੁੰਡ ਚਕਾਈ ਕਰਨ ਆਏ ਨੇ ਲੋਕ ਭਲਾਈ ਸੁਨੇਹਾ ਅਖਬਾਰ ਦੇ ਮੁੱਖ ਸੰਪਾਦਕ ਸਰ ਬਲਵਿੰਦਰ ਸਿੰਘ ਜੀ ਤੇ ਮੇਰੇ ਨਾਲ ਫਿਲਮ ਦੇ ਰਾਈਟਰ ਡਾਇਰੈਕਟਰ ਲਖਵਿੰਦਰ ਸਿੰਘ ਜੀ ਮੌਜੂਦ ਨੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਤੁਸੀਂ ਪੋਸਟਰ ਦੀ ਕੁੰਡ ਚਕਾਈ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ? ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਕਰਦੇ ਹਾਂ ਚੈਨਲ ਤੇ।
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ
ਸਭ ਤੋਂ ਪਹਿਲਾਂ ਬਹੁਤ-ਬਹੁਤ ਮੁਬਾਰਕਾਂ, ਮੱਸਿਆ ਫਿਲਮ ਦਾ ਅੱਜ ਪੋਸਟਰ ਤੁਸੀਂ ਰਿਲੀਜ਼ ਕੀਤਾ ਆ, ਕੁੰਡ ਚਕਾਈ ਕੀਤੀ ਹੈ, ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ। ਦਰਸ਼ਕਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ, ਸਭ ਤੋਂ ਪਹਿਲਾਂ ਤਾਂ ਡਾਕਟਰ ਬਲਵਿੰਦਰ ਸਿੰਘ ਧਾਲੀਵਾਲ, ਲੋਕ ਭਲਾਈ ਦਾ ਸੁਨੇਹਾ ਦੇ ਸੰਪਾਦਕ, ਉਹਨਾਂ ਦੀ ਸਮੁੱਚੀ ਟੀਮ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜਾ ਸਾਡੇ ਅਚਾਨਕ ਸੁਨੇਹੇ 'ਤੇ ਤੁਸੀਂ ਆਏ ਅਤੇ ਟਾਈਮ ਕੱਢਿਆ। ਅਤੇ ਜਿਵੇਂ ਕਿ ਤੁਹਾਨੂੰ ਦੱਸਿਆ ਹੀ ਆ, ਪਹਿਲੇ ਪੋਸਟਰ ਦੀ ਘੁੰਡ ਚੁਕਾਈ ਹੋ ਰਹੀ ਆ ਅਤੇ ਸਾਡੀ ਫਿਲਮ ਮੱਸਿਆ ਪਾਰਟ 1 ਬਹੁਤ ਜਲਦ ਸਿਨੇਮਾ ਦਾ ਸ਼ਿੰਗਾਰ ਬਣੂਗੀ ਅਤੇ ਬਹੁਤ ਵੱਖਰੀ ਜਿਹੀ ਫਿਲਮ ਆ।
ਜੀ ਜੀ
ਅਤੇ ਓਬਵੀਅਸ ਜਿਹੀ ਗੱਲ ਆ, ਜਦੋਂ ਤੁਸੀਂ ਦੇਖੋਗੇ ਤਾਂ ਨਿਰਾਸ਼ ਨਹੀਂ ਹੋਵੋਗੇ ਇਸ ਪੱਖ ਤੋਂ ਕਿ ਹਾਂ, ਅਸੀਂ ਕੋਈ ਕਮੇਡੀ ਦੇਖ ਕੇ ਟਾਈਮ ਬਰਬਾਦ ਨਹੀਂ ਕੀਤਾ, ਅਸੀਂ ਕੁਝ ਡਿਫਰੈਂਟ ਤਜਰਬਾ ਮਿਲਿਆ ਸਾਨੂੰ ਸਿਨੇਮੇ ਦੇ ਵਿੱਚ ਟਿਕਟ ਖਰੀਦ।
ਜੀ ਜੀ। ਸੋ ਦਰਸ਼ਕੋ, ਇਹਨਾਂ ਦੇ ਦੱਸਣ ਦੇ ਮੁਤਾਬਕ ਲੱਗ ਰਿਹਾ ਕਿ ਫਿਲਮ ਦੇ ਵਿੱਚ ਵਾਕਈ ਕੁਝ ਡਿਫਰੈਂਟ ਹੈਗਾ ਗਾ। ਸੋ ਤੁਸੀਂ ਵੀ ਇਸ ਫਿਲਮ ਨੂੰ ਸਿਨੇਮਿਆਂ ਦੇ ਵਿੱਚ ਜ਼ਰੂਰ ਦੇਖਣ ਜਾਣਾ। ਗੱਲਬਾਤ ਕਰਾਂਗੇ ਸਰ ਬਲਵਿੰਦਰ ਸਿੰਘ ਜੀ ਨਾਲ, ਜਿਨ੍ਹਾਂ ਨੇ ਲੋਕ ਭਲਾਈ ਸੁਨੇਹਾ ਅਖਬਾਰ ਦੇ ਮੁੱਖ ਸੰਪਾਦਕ ਨੇ ਘੁੰਡ ਚਕਾਈ ਕੀਤੀ ਆ ਪੋਸਟਰ ਦੀ। ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਪੋਸਟਰ ਦੀ ਘੁੰਡ ਚਕਾਈ ਕੀਤੀ ਆ?
ਪਹਿਲਾਂ ਤਾਂ ਮੈਂ ਵਧਾਈ ਦੇਣਾ ਬਾਈ ਲਖਵਿੰਦਰ ਹੋਰਾਂ ਨੂੰ ਤੇ ਬਾਈ MS Bajwa ਜੀ ਨੂੰ, ਚਮਕੌਰ ਜੀ ਨੂੰ ਤੇ ਜਿੰਨੀ ਵੀ ਟੀਮ ਹੈਗੀ ਮੱਸਿਆ ਫਿਲਮ ਦੀ।
ਜੀ
ਇਸ ਫਿਲਮ ਦੇ ਵਿੱਚ ਪਹਿਲਾ ਪਾਰਟ ਆ, ਇਸ ਫਿਲਮ ਦੇ ਅਲੱਗ-ਅਲੱਗ ਪਾਰਟ ਹਜੇ ਆਉਣੇ ਨੇ। ਸਭ ਤੋਂ ਵੱਡੀ ਗੱਲ ਹੈ ਵੀ ਇਸ ਫਿਲਮ ਨੂੰ ਹੋਰ ਭਾਸ਼ਾਵਾਂ ਦੇ ਵਿੱਚ ਵੀ ਰਿਲੀਜ਼ ਕਰਨ ਦੀ ਜਿਹੜਾ ਪ੍ਰੋਗਰਾਮ ਲਿਖਿਆ ਜਾ ਰਿਹਾ ਹੈਗਾ ਵੀ ਦਰਸ਼ਕਾਂ ਨੂੰ punjabi ਦੇ ਨਾਲ ਨਾਲ ਹੋਰ ਭਾਸ਼ਾਵਾਂ ਦੇ ਵਿੱਚ ਵੀ ਇਹ ਫਿਲਮ ਮਿਲੇ, ਉਹਦੇ ਉੱਤੇ ਵੀ ਜਿਹੜੀ ਟੀਮ ਹੈਗੀ ਉਹ ਵਰਕ ਕਰ ਰਹੀ ਹੈਗੀ ਤੇ ਬੜੀ ਅੱਛਾ ਲੱਗਿਆ।
ਜੀ ਜੀ
punjabi ਸਿਨੇਮੇ ਦੇ ਵਿੱਚ ਇੱਕ ਵੱਖਰੀ ਵੱਖਰੀ ਤਰ੍ਹਾਂ ਦੀ ਜਿਹੜੀ ਫਿਲਮ ਹੈ ਉਹ ਲੈ ਕੇ ਆ ਰਹੇ ਨੇਗੇ। ਔਰ ਮੈਂ ਵੱਡੀ ਗੱਲ ਪਹਿਲਾਂ ਵੀ ਬੋਲ ਕੇ ਹਟਿਆ ਸੀਗਾ ਵੀ ਪਿੰਡਾਂ ਦੇ ਵਿੱਚੋਂ ਉੱਠ ਕੇ ਵੱਡੇ ਪੱਧਰ ਤੇ ਇੱਕ ਵੱਡੀ ਇੰਡਸਟਰੀ ਦੇ ਵਿੱਚ ਪੈਰ ਰੱਖਣਾ ਖਾਲਾ ਜੀ ਦਾ ਵਾੜਾ ਨਹੀਂ, ਜਿਹੜਾ ਇੱਕ ਇਹਨਾਂ ਨੇ ਕੰਮ ਇਹ ਕਰਕੇ ਦਿਖਾਇਆ, ਜਿਹੜਾ ਆਪਾਂ ਕਹਿ ਲਈਏ ਵੀ ਪਿੰਡਾਂ 'ਚ ਉੱਠ ਕੇ ਆਮ ਰੂਟੀਨ 'ਚ ਅਗਲਾ ਕਹਿੰਦਾ ਵੀ ਪਿੰਡ ਵਾਲੇ ਬੰਦੇ ਕੀ ਕਰ ਸਕਦੇ ਨੇ, ਪਰ ਇਹਨਾਂ ਨੇ ਇੱਕ ਬਹੁਤ ਵੱਡੀ ਮਿਸਾਲ ਪੈਦਾ ਕੀਤੀ ਹੈ ਵੀ ਬੰਦਾ ਕੁਝ ਵੀ ਕਰ ਸਕਦਾ।
ਜੀ ਜੀ
ਕੋਈ ਜ਼ਰੂਰੀ ਨਹੀਂ ਹੈਗਾ ਵੀ ਕੋਈ ਬੰਬੇ, ਕਲਕੱਤੇ, ਦਿੱਲੀ ਵਾਲੇ ਜਿਹੜੇ ਵੱਡੀਆਂ ਫਿਲਮਾਂ ਬਣਾ ਸਕਦੇ ਨੇ। ਮੈਂ ਵਧਾਈ ਦਿੰਦਾ ਵੀ ਸਾਡੇ ਸ਼ੇਰਪੁਰ ਦੇ ਵਿੱਚੋਂ ਉੱਠ ਕੇ ਬਾਈ ਲਖਵਿੰਦਰ ਔਰ ਤੇ ਬਾਈ MS Bajwa ਜੀ ਨੇ ਇੱਕ ਵੱਡੇ ਪਰਦੇ ਦੀ ਜਿਹੜੀ ਪੂਰੇ ਵਰਲਡ ਵਾਈਡ ਜਿਹੜੀ ਫਿਲਮ ਇਹ ਰਿਲੀਜ਼ ਹੋਏਗੀ। ਮੈਂ ਬਹੁਤ ਬਹੁਤ ਵਧਾਈ ਦਿੰਦਾ ਇਹਨਾਂ ਨੂੰ।
ਜੀ। ਸੋ ਦਰਸ਼ਕੋ, ਇਹਨਾਂ ਸਭ ਦੇ ਮੁਤਾਬਕ, ਦੱਸਣ ਦੇ ਮੁਤਾਬਕ ਤਾਂ ਇਹ ਆ ਰਿਹਾ ਕਿ ਬਾਕੀ ਫਿਲਮ ਦੇ ਵਿੱਚ ਕੁਝ ਡਿਫਰੈਂਟ ਹੈ। ਸੋ ਇਹ ਤਾਂ ਹੁਣ ਤੁਸੀਂ ਦੱਸੋਗੇ ਕਿ ਫਿਲਮ ਦੇ ਵਿੱਚ ਡਿਫਰੈਂਟ ਕੀ ਸੀਗਾ ਤੇ ਫਿਲਮ ਨੂੰ ਦੇਖਣ ਜ਼ਰੂਰ ਜਾਣਾ। ਮੇਰੇ ਨਾਲ ਫਿਲਮ ਦੇ ਪ੍ਰੋਜੈਕਟ ਹੈੱਡ ਮੁਖਤਿਆਰ ਬਾਜਵਾ ਜੀ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਸੀਂ ਜਿੱਦਾਂ ਕਿਹਾ ਕਿ ਇਸ ਫਿਲਮ ਦੇ ਵਿੱਚ ਕੁਝ ਡਿਫਰੈਂਟ ਹੈ ਵੀ ਦਰਸ਼ਕ ਜਿਹੜੇ ਇਸ ਫਿਲਮ ਨੂੰ ਦੇਖਣ ਜ਼ਰੂਰ ਜਾਣ, ਸੋ ਇਸ ਫਿਲਮ ਦੇ ਵਿੱਚ ਐਸਾ ਕੀ ਹੈ ਜਿਹੜਾ ਇਸ ਫਿਲਮ ਨੂੰ ਲੋਕ ਪੈਸਾ ਖਰਚ ਕੇ ਦੇਖਣ ਜਾਣ?
ਫਿਲਮਾਂ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਵੀ ਰੋਜ਼ ਫਿਲਮਾਂ ਕਮੇਡੀ ਆਉਂਦੀਆਂ ਤੇ ਬਣੇ ਜਾਂਦੇ, ਧੜਾ ਧੜਾ ਬਣੀ ਜਾ ਰਹੀਆਂ ਨੇ ਨਾ, ਆਈ ਜਾਂਦੇ ਨੇ, ਜਾਈ ਜਾਂਦੇ ਨੇ।
ਜੀ।
ਤੇ ਜੇ ਅਸੀਂ ਵੀ ਇਸੇ ਲਾਈਨ ਦੇ ਵਿੱਚ ਹੀ ਲੱਗ ਗਏ ਤਾਂ ਫਿਰ ਕੋਈ ਫਰਕ ਨਹੀਂ ਰਹਿ ਜਾਂਦਾ। ਅਸੀਂ ਕੋਈ ਅਲੱਗ ਇੱਕ ਹਾਰਰ ਕਨਸੈਪਟ ਲੈ ਕੇ ਆਏ ਹਾਂ, ਜਿਹੜਾ ਕਿ ਅਲੱਗ ਤਰ੍ਹਾਂ ਦੀ ਕਨਸੈਪਟ ਹੈ।
ਜੀ।
ਤੇ ਨਹੀਂ ਤਾਂ ਅਸੀਂ ਜੇ ਇਹਨਾਂ ਦੇ ਲਾਈਨ ਵਿੱਚ ਹੀ ਲੱਗ ਜਾਂਦੇ ਤਾਂ 51 ਪਹਿਲਾਂ ਬਣੀਆਂ ਪਈਆਂ ਨੇ, 52 53 ਵੀ ਸਾਡੀ ਆ ਜਾਂਦੀ ਹੈ ਨਾ।
ਜੀ।
ਤੇ ਇਸ ਲਈ ਇਹ ਫਿਲਮ ਦੇਖਿਓ ਤੇ ਟੀਜ਼ਰ ਟ੍ਰੇਲਰ ਤੋਂ ਪਤਾ ਲੱਗ ਜੂ ਵੀ ਕਿਸ ਤਰ੍ਹਾਂ ਦੀ ਆ ਰਹੀ ਹੈ ਨਾ।
ਜੀ।
ਇਹ ਦੁਬਾਰਾ ਟ੍ਰੇਲਰ ਆ ਰਿਹਾ, ਟੀਜ਼ਰ ਆ ਰਿਹਾ, ਜਿਵੇਂ ਉਸ ਤੋਂ ਹੀ ਤੁਹਾਨੂੰ ਜੱਜ ਕਰ ਲਓ ਵੀ ਫਿਲਮ ਕਿਸ ਤਰ੍ਹਾਂ ਦੀ ਆ ਰਹੀ ਹੈ। ਬਹੁਤ ਵਧੀਆ ਇੱਕ ਕਨਸੈਪਟ ਹੈ। ਸਾਡੇ ਡਾਇਰੈਕਟਰ ਸਾਹਿਬ ਇੱਕ ਰਾਈਟਰ ਨੇਗੇ, ਡਾਇਰੈਕਟਰ ਨੇਗੇ, ਇਹਨਾਂ ਨੇ ਬਸ ਬਹੁਤ ਹੀ ਅਲੱਗ ਮਤਲਬ ਕਨਸੈਪਟ ਦਿੱਤਾ ਹੋਇਆ। ਹਾਂ।
ਸੋ ਦਰਸ਼ਕੋ, ਤੁਸੀਂ ਰੋਮਾਂਟਿਕ ਫਿਲਮਾਂ ਵੀ ਬਹੁਤ ਦੇਖ ਲਈਆਂ ਹੋਣਗੀਆਂ ਤੇ ਕਮੇਡੀ ਫਿਲਮਾਂ ਵੀ ਬਹੁਤ ਦੇਖ ਲਈਆਂ ਹੋਣਗੀਆਂ, ਤੇ ਇੱਕ ਡਿਫਰੈਂਟ ਜੀ ਫਿਲਮ ਜਿਹੜੇ ਐਮਐਸ ਬਾਜਵਾ ਤੇ ਲਖਵਿੰਦਰ ਭਾਜੀ ਲੈ ਕੇ ਆਏ ਨੇ ਤੁਹਾਡੇ ਸਾਹਮਣੇ, ਉਸ ਫਿਲਮ ਨੂੰ ਇੱਕ ਵਾਰ ਜ਼ਰੂਰ ਦੇਖਿਓ। ਅੱਜ ਉਹਦਾ ਪੋਸਟਰ ਰਿਲੀਜ਼ ਹੋ ਗਿਆ ਆ। ਸੋ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ, ਪੋਸਟਰ ਰਿਲੀਜ਼ ਕੀਤਾ ਗਿਆ।